ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਰਾਸ਼ਟਰਪਤੀ Donald Trump ਨੇ ਕੀਤਾ ਐਲਾਨ, ਕੈਲੀਫੋਰਨੀਆ ਹਾਈ ਸਪੀਡ ਰੇਲ ਦੀ ਰੋਕ ਦਿੱਤੀ ਫੰਡਿੰਗ। ਭਾਰਤੀਆਂ ਨੂੰ ਵੀਜ਼ਾ ਰੱਦ ਕਰਨ ਦੀ ਦਿੱਤੀ ਗਈ ਧਮਕੀ, ਕਾਨੂੰਨੀ ਉਲੰਘਣਾ ਵਰਗੇ ਅਪਰਾਧ ਕਰਨ ਤੇ ਵੀਜ਼ਾ ਹੋ ਸਕਦਾ ਹੈ ਰੱਦ। ਅਮਰੀਕਾ 'ਚ ਸੈਟਲ ਹੋਣ ਦੇ ਚਾਹਵਾਨ ਭਾਰਤੀਆਂ ਵਾਸਤੇ ਚੰਗੀ ਖਬਰ, ਅਗਸਤ 2025 ਦਾ ਵੀਜ਼ਾ ਬੁਲਟਨ ਭਾਰਤੀਆਂ ਲਈ ਲਿਆਇਆ ਉਮੀਦ ਦੀ ਕਿਰਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਕੈਲੀਫੋਰਨੀਆ ਵਾਸਤੇ ਇੱਕ ਬੁਰੀ ਖਬਰ ਦਾ ਐਲਾਨ ਕੀਤਾ ਹੈ। Trump ਨੇ ਕੈਲੀਫੋਰਨੀਆ ਹਾਈ ਸਪੀਡ ਰੇਲ ਦੀ ਫੰਡਿੰਗ ਰੋਕ ਦਿੱਤੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਹ ਲਿਖ ਕੇ ਪਾਇਆ ਹੈ ਕਿ ਉਹ ਹਾਈ ਸਪੀਡ ਰੇਲ ਨੂੰ ਫੰਡਿੰਗ ਨਹੀਂ ਦੇ ਰਹੇ। ਇਸ ਪਿਛਲੇ ਕਾਰਨਾਂ ਦਾ ਵੀ ਵਰਣਨ ਜ਼ਿਕਰ ਕੀਤਾ ਜਾ ਰਿਹਾ ਹੈ। ਅਮਰੀਕੀ ਰਾਸ਼ਟਰਪਤੀ Donald Trump ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਕੈਲੀਫੋਰਨੀਆ ਦੇ ਹਾਈ ਸਪੀਡ ਰੇਲ ਪ੍ਰੋਜੈਕਟ ਲਈ ਪੈਸੇ ਨਹੀਂ ਦੇਵੇਗੀ। Trump ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ ਇਸ ਘੁਟਾਲੇ ਤੇ ਫੈਡਰਲ ਸਰਕਾਰ ਦਾ ਇੱਕ ਵੀ ਡਾਲਰ ਦੁਬਾਰਾ ਕਦੇ ਖਰਚ ਨਹੀਂ ਕੀਤਾ ਜਾਵੇਗਾ। ਜਿਸ ਰੇਲ ਮਾਰਗ ਦਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਉਹ ਹਜੇ ਵੀ ਨਹੀਂ ਬਣਿਆ ਤੇ ਕਦੇ ਨਹੀਂ ਬਣਾਇਆ ਜਾਵੇਗਾ। ਅਮਰੀਕੀ ਆਵਾਜਾਈ ਸਕੱਤਰ ਸੀਨ ਡਫੀ ਨੇ ਪੁਸ਼ਟੀ ਕੀਤੀ ਹੈ ਕਿ California high speed rail project ਲਈ ਲਗਭਗ 4 ਬਿਲੀਅਨ ਅਮਰੀਕੀ ਡਾਲਰ ਦੀ ਰਕਮ ਨਹੀਂ ਦਿੱਤੀ ਜਾਵੇਗੀ। ਡਫੀ ਨੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਅਤੇ ਹਾਈ ਸਪੀਡ ਰੇਲ ਪਹਿਲਕਦਮੀ ਨਾਲ ਜੁੜੇ ਮੌਜੂਦਾ ਮੁੱਦਿਆਂ ਦੀ ਆਲੋਚਨਾ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਕਿਹਾ ਕਿ ਗਵਰਨਰ ਨਿਊਜ਼ਮ ਤੇ ਕੈਲੀਫੋਰਨੀਆ ਦੀ ਹਾਈ ਸਪੀਡ ਰੇਲ ਦੀ ਗੜਬੜ ਸਰਕਾਰੀ ਅਯੋਗਤਾ ਅਤੇ ਸੰਭਾਵਿਤ ਤੌਰ ਤੇ ਭ੍ਰਿਸ਼ਟਾਚਾਰ ਦੀ ਪਰਿਭਾਸ਼ਾ ਹੈ। California high speed rail project ਨੂੰ 2008 ਵਿੱਚ ਮਨਜ਼ੂਰੀ ਦਿੱਤੀ ਗਈ ਸੀ, ਪਰ ਇਹ ਲਗਾਤਾਰ ਦੇਰੀ, ਲਾਗਤ 'ਚ ਵਾਧੇ ਤੇ ਹੋਰ ਰੁਕਾਵਟਾਂ ਦਾ ਸਾਹਮਣਾ ਕਰ ਰਿਹਾ ਹੈ। ਇਸ ਦੇ ਬਾਵਜੂਦ ਰਾਜ ਦੇ ਅਧਿਕਾਰੀਆਂ ਨੇ ਵਾਰ-ਵਾਰ ਕਿਹਾ ਕਿ ਪ੍ਰੋਜੈਕਟ ਟਰੈਕ ਤੇ ਹੈ। ਇਸ ਸਾਲ ਦੇ ਸ਼ੁਰੂ 'ਚ ਕਈ ਸੰਸਦ ਮੈਂਬਰਾਂ ਨੇ ਸੰਘੀ ਸਰਕਾਰ ਨੂੰ ਲਿਖਿਆ, ਜਿਸ 'ਚ ਆਖਿਆ ਗਿਆ ਸੀ ਕਿ ਕੰਮ ਦਾ ਸਿਰਫ ਇੱਕ ਛੋਟਾ ਜਿਹਾ ਹਿੱਸਾ ਹੀ ਪੂਰਾ ਹੋਇਆ ਹੈ ਤੇ ਸਰਕਾਰ ਨੂੰ ਇਸ ਨੂੰ ਫੰਡ ਦੇਣ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਤੇ ਉਧਰ ਭਾਰਤੀਆਂ ਦੇ ਵਾਸਤੇ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਦਰਅਸਲ ਇਹ ਚੇਤਾਵਨੀ ਅਮਰੀਕਾ ਨੇ ਹੀ ਜਾਰੀ ਕੀਤੀ ਹੈ। ਅਮਰੀਕਾ ਕਹਿੰਦਾ ਹੈ ਕਿ ਜੇ ਕਾਨੂੰਨੀ ਉਲੰਘਣਾ ਵਰਗੇ ਅਪਰਾਧ ਕਰਦਾ ਹੋਇਆ ਨਜ਼ਰ ਆ ਜਾਂਦਾ ਹੈ ਕੋਈ ਵੀ ਭਾਰਤੀ ਜਾਂ ਫਿਰ ਪ੍ਰਵਾਸੀ, ਤਾਂ ਫਿਰ ਉਹਨਾਂ ਦਾ ਵੀਜ਼ਾ ਤੁਰੰਤ ਪ੍ਰਭਾਵ ਦੇ ਨਾਲ ਰੱਦ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਬਹੁਤ ਸਾਰੇ ਉਹ ਭਾਰਤੀ ਡਰੇ ਸਹਿਮੇ ਨਜ਼ਰ ਆ ਰਹੇ ਨੇ ਜਿਨ੍ਹਾਂ ਦਾ ਲਿੰਕ ਕਿਤੇ ਨਾ ਕਿਤੇ ਕਾਨੂੰਨੀ ਉਲੰਘਣਾਵਾਂ ਦੇ ਵਿੱਚ ਵੇਖਣ ਨੂੰ ਜ਼ਰੂਰ ਮਿਲਿਆ। ਅਮਰੀਕਾ ਦੇ ਰਾਸ਼ਟਰਪਤੀ Donald Trump ਦੀ ਸਰਕਾਰ ਦਾ ਪ੍ਰਵਾਸੀਆਂ ਪ੍ਰਤੀ ਸਖਤ ਰਵੱਈਆ ਬਰਕਰਾਰ ਹੈ। ਭਾਰਤ 'ਚ ਅਮਰੀਕੀ ਦੂਤਘਰ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ 'ਚ ਹਮਲਾ, ਚੋਰੀ ਜਾਂ ਦੂਜੀ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਉਲੰਘਣਾ ਵਰਗੇ ਅਪਰਾਧ ਕਰਨ ਤੇ ਵੀਜ਼ਾ ਰੱਦ ਹੋ ਸਕਦਾ ਹੈ। ਇਹ ਚੇਤਾਵਨੀ ਕੁਝ ਵੀਜ਼ਾ ਧਾਰਕਾਂ ਦੇ ਵਿਵਹਾਰ ਤੇ ਵਧਦੀਆਂ ਚਿੰਤਾਵਾਂ ਦੇ ਵਿਚਾਲੇ ਆਈ ਹੈ। ਇੱਕ ਅਜਿਹੇ ਹੀ ਹਾਲੀਆ ਮਾਮਲੇ 'ਚ ਇੱਕ ਭਾਰਤੀ ਔਰਤ ਨੇ 1 ਮਈ ਨੂੰ ਇੱਕ ਟਾਰਗੇਟ ਸਟੋਰ ਦੇ ਅੰਦਰ 7 ਘੰਟੇ ਤੋਂ ਵੱਧ ਸਮਾਂ ਬਿਤਾਇਆ।
ਅਤੇ 1300 ਅਮਰੀਕੀ ਡਾਲਰ ਦੀਆਂ ਚੀਜ਼ਾਂ ਇਕੱਠੀਆਂ ਕੀਤੀਆਂ। ਫਿਰ ਉਸਨੇ ਕਥਿਤ ਤੌਰ ਤੇ ਭੁਗਤਾਨ ਕੀਤੇ ਬਿਨਾਂ ਜਾਣ ਦੀ ਕੋਸ਼ਿਸ਼ ਕੀਤੀ। ਇਹ ਘਟਨਾ ਇੱਕ ਸਟੋਰ ਕਰਮਚਾਰੀ ਦੇ ਉਸ ਨਾਲ ਟਕਰਾਉਣ ਤੋਂ ਬਾਅਦ ਵਾਇਰਲ ਹੋ ਗਈ ਅਤੇ ਐਕਸਚੇਂਜ ਦੀ ਫੁਟੇਜ ਵਿਆਪਕ ਤੌਰ ਤੇ ਆਨਲਾਈਨ ਪ੍ਰਸਾਰਿਤ ਹੋਈ ਹੈ। ਦੂਤਘਰ ਨੇ ਇੱਕ ਅਧਿਕਾਰਿਤ ਸੰਦੇਸ਼ 'ਚ ਕਿਹਾ ਕਿ America 'ਚ ਹਮਲਾ, ਚੋਰੀ ਜਾਂ ਦੂਜੀ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਉਲੰਘਣਾ ਨਾਲ ਨਾ ਸਿਰਫ ਤੁਹਾਨੂੰ ਕਾਨੂੰਨੀ ਸਮੱਸਿਆਵਾਂ ਪੈਦਾ ਹੋਣਗੀਆਂ, ਸਗੋਂ ਇਸ ਨਾਲ ਤੁਹਾਡਾ ਵੀਜ਼ਾ ਰੱਦ ਹੋ ਸਕਦਾ ਹੈ ਤੇ ਤੁਹਾਨੂੰ ਭਵਿੱਖ ਵਿੱਚ ਅਮਰੀਕੀ ਵੀਜ਼ਾ ਲਈ ਅਯੋਗ ਬਣਾ ਸਕਦਾ ਹੈ। America ਕਾਨੂੰਨ ਅਤੇ ਵਿਵਸਥਾ ਦੀ ਕਦਰ ਕਰਦਾ ਹੈ ਤੇ ਵਿਦੇਸ਼ੀ ਸੈਲਾਨੀਆਂ ਤੋਂ ਸਾਰੇ ਅਮਰੀਕੀ ਕਾਨੂੰਨਾਂ ਦੀ ਪਾਲਣਾ ਕਰਨ ਦੀ ਉਮੀਦ ਕਰਦਾ ਹੈ। ਸੰਦੇਸ਼ 'ਚ ਜ਼ੋਰ ਦਿੱਤਾ ਗਿਆ ਹੈ ਕਿ ਅਮਰੀਕੀ ਕਾਨੂੰਨਾਂ ਦੀ ਪਾਲਣਾ ਸਾਰੇ ਵਿਦੇਸ਼ੀ ਸੈਲਾਨੀਆਂ ਲਈ ਲਾਜ਼ਮੀ ਹੈ। ਉਲੰਘਣਾਵਾਂ ਭਵਿੱਖ ਵਿੱਚ ਯਾਤਰਾ ਯੋਗਤਾ ਨੂੰ ਪ੍ਰਭਾਵਿਤ ਕਰਨ ਦੇ ਸੰਭਾਵੀ ਪ੍ਰਭਾਵ ਪਾ ਸਕਦੀਆਂ ਨੇ। ਆਪਣੇ ਰੁਖ ਦੀ ਗੰਭੀਰਤਾ ਨੂੰ ਉਜਾਗਰ ਕਰਦਿਆਂ ਹੋਇਆਂ ਅਮਰੀਕੀ ਦੂਤਘਰ ਨੇ ਸ਼ਨੀਵਾਰ ਨੂੰ ਦੁਹਰਾਇਆ ਹੈ ਕਿ ਵੀਜ਼ਾ ਸਕਰੀਨਿੰਗ ਵੀਜ਼ੇ ਦਿੱਤੇ ਜਾਣ ਤੋਂ ਬਾਅਦ ਵੀ ਜਾਰੀ ਰਹਿੰਦੀ ਹੈ। ਜ਼ਿਕਰ ਕਰਦੇ ਹਾਂ EB5 visa ਦਾ। ਸੋ America ਨੇ EB5 visa ਤੇ ਭਾਰਤੀਆਂ ਨੂੰ ਖੁਸ਼ਖਬਰੀ ਦੇ ਦਿੱਤੀ ਹੈ। ਜਲਦ ਹੀ ਇਸ ਉੱਤੇ ਭਾਰਤੀਆਂ ਨੂੰ ਵੱਡੀ ਅਪਡੇਟ ਮਿਲਣ ਜਾ ਰਹੀ ਹੈ ਤੇ ਉਹਨਾਂ ਵਾਸਤੇ ਰਸਤੇ ਖੁੱਲ੍ਹਦੇ ਹੋਏ ਨਜ਼ਰ ਆਉਣਗੇ। America 'ਚ ਸੈਟਲ ਹੋਣ ਦੇ ਚਾਹਵਾਨ ਭਾਰਤੀਆਂ ਲਈ ਚੰਗੀ ਖਬਰ ਹੈ। ਅਗਸਤ 2025 ਦਾ ਵੀਜ਼ਾ ਬੁਲੇਟਿਨ ਭਾਰਤੀਆਂ ਲਈ ਉਮੀਦ ਦੀ ਕਿਰਨ ਲਿਆਇਆ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ EB5 ਸ਼੍ਰੇਣੀ ਦੇ ਭਾਰਤੀ ਵੀਜ਼ਾ ਬਿਨੈਕਾਰਾਂ ਨੂੰ ਰਾਹਤ ਦਿੱਤੀ ਹੈ। ਗੈਰ ਰਾਖਵੇਂ EB5 ਸ਼੍ਰੇਣੀ ਦੇ ਭਾਰਤੀਆਂ ਲਈ ਅੰਤਿਮ ਕਾਰਵਾਈ ਦੀ ਮਿਤੀ 6 ਮਹੀਨੇ ਵਧਾ ਦਿੱਤੀ ਗਈ ਹੈ, ਜਦਕਿ ਚੀਨ ਲਈ ਇਹ 2 ਸਾਲ ਅੱਗੇ ਵਧੇਗੀ। ਅੰਤਿਮ ਕਾਰਵਾਈ ਦੀਆਂ ਤਾਰੀਖਾਂ ਵਿੱਚ ਇਹ ਵਾਧਾ ਅਜਿਹੇ ਸਮੇਂ ਹੋਇਆ ਹੈ ਜਦੋਂ ਹੋਰ ਅਮਰੀਕੀ ਵੀਜ਼ਾ ਸ਼੍ਰੇਣੀਆਂ ਲਈ ਲੰਬਿਤ ਅਰਜ਼ੀਆਂ ਦੀ ਗਿਣਤੀ ਵਧ ਰਹੀ ਹੈ। ਜੁਲਾਈ 2025 ਤੱਕ ਅਮਰੀਕੀ immigration ਪ੍ਰਣਾਲੀ 'ਚ 11 ਮਿਲੀਅਨ ਤੋਂ ਵੱਧ ਮਾਮਲੇ ਲੰਬਿਤ ਸਨ, ਜਿਨ੍ਹਾਂ 'ਚ ਭਾਰਤੀ H1B ਕਰਮਚਾਰੀਆਂ ਅਤੇ ਪਰਿਵਾਰ ਆਧਾਰਿਤ ਗ੍ਰੀਨ ਕਾਰਡ ਚਾਹਵਾਨਾਂ ਦੀਆਂ ਅਰਜ਼ੀਆਂ ਸ਼ਾਮਲ ਨੇ। ਯੂਐਸ ਦਾ EB5 visa ਰੁਜ਼ਗਾਰ ਆਧਾਰਿਤ ਪੰਜਵੀਂ ਤਰਜੀਹ ਸ਼੍ਰੇਣੀ ਤਹਿਤ ਇੱਕ ਅਮਰੀਕੀ ਪ੍ਰਵਾਸੀ ਨਿਵੇਸ਼ਕ ਪ੍ਰੋਗਰਾਮ ਹੈ। ਇਹ ਵਿਦੇਸ਼ੀ ਨਾਗਰਿਕਾਂ ਨੂੰ ਇੱਕ ਯੋਗ ਅਮਰੀਕੀ ਕਾਰੋਬਾਰ 'ਚ ਘੱਟੋ-ਘੱਟ 8 ਲੱਖ ਡਾਲਰ ਦਾ ਨਿਵੇਸ਼ ਕਰਨ ਦੀ ਆਗਿਆ ਦਿੰਦਾ ਹੈ। ਹਾਲਾਂਕਿ ਉਸ ਕਾਰੋਬਾਰ ਨੂੰ ਅਮਰੀਕੀ ਕਰਮਚਾਰੀਆਂ ਲਈ ਘੱਟੋ-ਘੱਟ 10 ਨੌਕਰੀਆਂ ਪੈਦਾ ਕਰਨੀਆਂ ਲਾਜ਼ਮੀ ਨੇ। ਇਹ ਬਿਨੈਕਾਰ ਲਈ ਗ੍ਰੀਨ ਕਾਰਡ ਪ੍ਰਾਪਤ ਕਰਨ ਦਾ ਰਾਹ ਵੀ ਪੱਧਰਾ ਕਰਦਾ ਹੈ। ਇਸ ਦੇ ਉਲਟ ਭਾਰਤੀਆਂ ਲਈ EB2 ਸ਼੍ਰੇਣੀ ਤੇ EB1 ਵਿੱਚ ਕੋਈ ਰਾਹਤ ਨਹੀਂ ਹੈ। EB5 visa ਨਿਵੇਸ਼ਕ ਉਹਨਾਂ ਦੇ ਸਾਥੀ ਤੇ 21 ਸਾਲ ਤੋਂ ਘੱਟ ਉਮਰ ਦੇ ਅਣਵਿਆਹੇ ਬੱਚਿਆਂ ਨੂੰ ਕਵਰ ਕਰਦਾ ਹੈ। ਪ੍ਰਵਾਨਗੀ ਤੋਂ ਬਾਅਦ ਪਰਿਵਾਰ ਨੂੰ ਇੱਕ ਅਮਰੀਕੀ ਗ੍ਰੀਨ ਕਾਰਡ ਮਿਲਦਾ ਹੈ। ਰਾਖਵੀਆਂ ਸ਼੍ਰੇਣੀਆਂ ਦੇ ਬਿਨੈਕਾਰਾਂ ਨੂੰ ਆਮ ਤੌਰ ਤੇ 2 ਤੋਂ 3 ਸਾਲਾਂ ਦੇ ਅੰਦਰ ਗ੍ਰੀਨ ਕਾਰਡ ਮਿਲ ਜਾਂਦੇ ਨੇ। ਅਜਿਹੀ ਸਥਿਤੀ 'ਚ EB5 visa programme green card ਲਈ ਸਿੱਧਾ ਰਸਤਾ ਲੱਭਣ ਵਾਲੇ ਭਾਰਤੀ ਪਰਿਵਾਰਾਂ 'ਚ ਤੇਜ਼ੀ ਨਾਲ ਪ੍ਰਸਿੱਧ ਹੋ ਰਿਹਾ ਹੈ। ਭਾਰਤੀ ਬਿਨੈਕਾਰਾਂ ਲਈ ਸਭ ਤੋਂ ਮਹੱਤਵਪੂਰਨ ਤਬਦੀਲੀ EB3 ਸ਼੍ਰੇਣੀ 'ਚ ਹੈ। ਭਾਰਤ ਲਈ ਅੰਤਿਮ ਕਾਰਵਾਈ ਦੀ ਮਿਤੀ 22 ਅਪ੍ਰੈਲ 2013 ਤੋਂ ਇੱਕ ਮਹੀਨਾ ਅੱਗੇ ਵਧ ਕੇ 22 ਮਈ 2013 ਹੋ ਗਈ ਹੈ। ਇਸ ਸਾਲ ਅਪ੍ਰੈਲ 'ਚ ਭਾਰਤ ਲਈ EB5 ਅਣਰਾਖਵੇਂ ਵੀਜ਼ਿਆਂ ਲਈ ਅੰਤਿਮ ਕਾਰਵਾਈ ਮਿਤੀ ਉੱਚ ਮੰਗ ਕਾਰਨ ਵਧ ਗਈ ਸੀ। ਹੁਣ ਅਗਸਤ 2025 ਦੇ ਬੁਲੇਟਿਨ ਦੇ ਵਿੱਚ ਇਸ ਨੂੰ ਵਧਾਉਣ ਦਾ ਐਲਾਨ ਕੀਤਾ ਗਿਆ ਹੈ। ਅਮਰੀਕਨ ਇਮੀਗ੍ਰੈਂਟ ਇਨਵੈਸਟਰ ਅਲਾਇੰਸ ਅਨੁਸਾਰ ਅਪ੍ਰੈਲ 2024 ਤੋਂ ਭਾਰਤੀ ਨਾਗਰਿਕਾਂ ਦੀ ਮੰਗ 'ਚ ਤੇਜ਼ੀ ਨਾਲ ਵਾਧਾ ਹੋਇਆ ਹੈ।
ਡਾਟਾ ਦਰਸਾਉਂਦਾ ਹੈ ਕਿ ਅਕਤੂਬਰ 2022 ਤੋਂ ਹੁਣ ਤੱਕ ਭਾਰਤੀ EB5 petition ਦਾਇਰ ਕਰਨ ਦੀ ਗਿਣਤੀ 1790 ਤੋਂ ਵੱਧ ਹੋ ਗਈ ਹੈ। ਜੇਕਰ ਇਹ ਜਾਰੀ ਰਿਹਾ ਤਾਂ ਭਾਰਤ ਫਿਸਕਲ ਈਅਰ 2025 ਦੇ ਅੰਤ ਤੱਕ 2000 ਫਾਈਲਿੰਗ ਨੂੰ ਪਾਰ ਕਰ ਸਕਦਾ ਹੈ। ਤੇ ਉਧਰ ਭਾਰਤੀ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਦਾ ਬਿਆਨ ਆਇਆ। ਉਹਨਾਂ ਕਿਹਾ ਹੈ ਕਿ ਅੱਤਵਾਦ ਅਤੇ ਵੱਖਵਾਦ ਦੇ ਨਾਲ ਨਜਿੱਠਣ ਲਈ SCO ਦਾ ਗਠਨ ਕੀਤਾ ਗਿਆ ਸੀ। ਪਹਿਲਗਾਮ ਹਮਲੇ ਦੀ ਫਿਰ ਤੋਂ ਨਿੰਦਾ ਕੀਤੀ ਗਈ ਹੈ। ਆਖਿਆ ਗਿਆ ਹੈ ਕਿ ਇਸ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਦਰਅਸਲ SCO summit ਦੇ ਵਾਸਤੇ ਗਏ ਸੀ ਭਾਰਤੀ ਵਿਦੇਸ਼ ਮੰਤਰੀ ਐਸ ਜੈ ਸ਼ੰਕਰ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਭਾਰਤ ਤੇ ਪਾਕਿਸਤਾਨ ਦੇ ਵਿਦੇਸ਼ ਮੰਤਰੀ 15 ਜੁਲਾਈ ਨੂੰ ਚੀਨ ਦੇ ਤਿਆਨਜਿਨ ਦੇ ਵਿੱਚ ਆਮੋ ਸਾਹਮਣੇ ਹੋਏ। ਸ਼ੰਘਾਈ ਸਹਿਯੋਗ ਸੰਗਠਨ ਸੰਮੇਲਨ 'ਚ ਭਾਰਤ ਦੇ ਵਿਦੇਸ਼ ਮੰਤਰੀ ਸੁਬਰਾਮਨੀਅਮ ਜੈਸ਼ੰਕਰ ਨੇ ਪਹਿਲਗਾਮ ਹਮਲੇ ਦੀ ਨਿੰਦਾ ਕੀਤੀ। ਜੈਸ਼ੰਕਰ ਨੇ ਕਿਹਾ ਕਿ ਇਸ ਹਮਲੇ ਦਾ ਉਦੇਸ਼ ਜੰਮੂ ਕਸ਼ਮੀਰ ਦੀ ਸੈਰ ਸਪਾਟਾ ਆਰਥਿਕਤਾ ਨੂੰ ਨੁਕਸਾਨ ਪਹੁੰਚਾਉਣਾ ਤੇ ਧਾਰਮਿਕ ਵੰਡ ਪੈਦਾ ਕਰਨਾ ਸੀ। ਉਹਨਾਂ ਨੇ SCO ਨੂੰ ਅੱਤਵਾਦ ਵਿਰੁੱਧ ਸਖਤ ਸਟੈਂਡ ਲੈਣ ਦੀ ਅਪੀਲ ਕੀਤੀ। ਉਹਨਾਂ ਆਖਿਆ ਕਿ SCO ਤਿੰਨ ਬੁਰਾਈਆਂ ਨਾਲ ਨਜਿੱਠਣ ਲਈ ਬਣਾਇਆ ਗਿਆ ਸੀ, ਉਹ ਨੇ ਅੱਤਵਾਦ, ਵੱਖਵਾਦ ਤੇ ਕੱਟੜਵਾਦ। ਉਹਨਾਂ ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਦੇ ਬਿਆਨ ਦਾ ਵੀ ਜ਼ਿਕਰ ਕੀਤਾ, ਜਿਸ 'ਚ ਆਖਿਆ ਗਿਆ ਸੀ ਕਿ ਹਮਲੇ ਲਈ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਜੈਸ਼ੰਕਰ ਨੇ ਕਿਹਾ ਕਿ ਇਹ ਮਹੱਤਵਪੂਰਨ ਹੈ ਕਿ SCO ਅੱਤਵਾਦ ਤੇ ਸਮਝੌਤਾ ਨਾ ਕਰੇ। ਭਾਰਤ ਪਾਕਿਸਤਾਨ ਵਿਵਾਦ ਤੋਂ ਇਲਾਵਾ ਜੈਸ਼ੰਕਰ ਨੇ ਅਫਗਾਨਿਸਤਾਨ ਦਾ ਮੁੱਦਾ ਵੀ ਚੱਕਿਆ ਤੇ SCO ਮੈਂਬਰਾਂ ਨੂੰ ਵਿਕਾਸ ਸਹਾਇਤਾ ਵਧਾਉਣ ਦੀ ਅਪੀਲ ਕੀਤੀ, ਜਿਸ ਪ੍ਰਤੀ ਭਾਰਤ ਨੇ ਵੀ ਵਚਨਬੱਧਤਾ ਪ੍ਰਗਟਾਈ ਹੈ। ਜੈਸ਼ੰਕਰ ਨੇ ਕਿਹਾ ਹੈ ਕਿ ਭਾਰਤ ਨੇ SCO ਵਿੱਚ ਕਈ ਖੇਤਰਾਂ ਵਿੱਚ ਕਈ ਪਹਿਲਕਦਮੀਆਂ ਕੀਤੀਆਂ ਨੇ। ਸਟਾਰਟਅਪਸ ਅਤੇ ਨਵੀਨਤਾ ਤੋਂ ਲੈ ਕੇ ਰਵਾਇਤੀ ਦਵਾਈ ਤੇ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਤੱਕ ਬਹੁਤ ਪਹਿਲਕਦਮੀਆਂ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਜੈਸ਼ੰਕਰ ਨੇ ਮੰਗਲਵਾਰ ਨੂੰ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਬੀਜਿੰਗ 'ਚ ਸੀਨੀਅਰ ਚੀਨੀ ਅਧਿਕਾਰੀਆਂ ਨਾਲ ਦੁਵੱਲੀ ਗੱਲਬਾਤ ਵਿੱਚ ਵੀ ਹਿੱਸਾ ਲਿਆ। ਜੈਸ਼ੰਕਰ ਦਾ ਇਹ ਦੌਰਾ ਪਿਛਲੇ 5 ਸਾਲਾਂ ਦੇ ਵਿੱਚ ਕਿਸੇ ਭਾਰਤੀ ਵਿਦੇਸ਼ ਮੰਤਰੀ ਦਾ ਚੀਨ ਦਾ ਪਹਿਲਾ ਦੌਰਾ ਮੰਨਿਆ ਜਾ ਰਿਹਾ ਹੈ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਰਾਸ਼ਟਰਪਤੀ Donald Trump ਨੇ ਕੀਤਾ ਐਲਾਨ, ਕੈਲੀਫੋਰਨੀਆ ਹਾਈ ਸਪੀਡ ਰੇਲ ਦੀ ਰੋਕ ਦਿੱਤੀ ਫੰਡਿੰਗ। ਭਾਰਤੀਆਂ ਨੂੰ ਵੀਜ਼ਾ ਰੱਦ ਕਰਨ ਦੀ ਦਿੱਤੀ ਗਈ ਧਮਕੀ, ਕਾਨੂੰਨੀ ਉਲੰਘਣਾ ਵਰਗੇ ਅਪਰਾਧ ਕਰਨ ਤੇ ਵੀਜ਼ਾ ਹੋ ਸਕਦਾ ਹੈ ਰੱਦ। ਅਮਰੀਕਾ 'ਚ ਸੈਟਲ ਹੋਣ ਦੇ ਚਾਹਵਾਨ ਭਾਰਤੀਆਂ ਵਾਸਤੇ ਚੰਗੀ ਖਬਰ, ਅਗਸਤ 2025 ਦਾ ਵੀਜ਼ਾ ਬੁਲਟਨ ਭਾਰਤੀਆਂ ਲਈ ਲਿਆਇਆ ਉਮੀਦ ਦੀ ਕਿਰਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।